ਆਓ ਗੁਰੂ ਕੇ ਪਿਆਰਿਓ, ਪਾਤਸ਼ਾਹ ਦੀ ਮਹਾਨ ਬਾਣੀ ਪੜ੍ਹਦੇ ਪੜ੍ਹਦੇ, ਸਰਵਣ ਕਰਦੇ ਕਰਦੇ ਆਪਣੀ ਸੁਰਤ ਨੂੰ ਜੋੜ ਲਈਏ। ਆਓ ਜੀ, ਗੁਰੂ ਕਿਰਪਾ ਕਰੇ, ਗੁਰੂ ਦਇਆ ਕਰੇ। ਪਾਤਸ਼ਾਹ ਦੀ ਮਹਾਨ ਇੱਕ ਬਹੁਤ ਪ੍ਰਚਲਿਤ ਬਾਣੀ ਹੈ, ਬੜੀ ਮਸ਼ਹੂਰ ਬਾਣੀ ਹੈ। ਇਸ ਬਾਣੀ ਦਾ ਤੁਹਾਨੂੰ ਸਾਰਿਆਂ ਨੂੰ ਤੁਕਾਂ ਯਾਦ ਨੇ। ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਤ ਮਖੀਰਾ। ਇਹ ਮੇਰੇ ਗੁਰੂ ਰਵਿਦਾਸ ਪਾਤਸ਼ਾਹ ਦਾ ਸਾਨੂੰ ਹੁਕਮ ਹੈ ਕਿ ਸ਼ਹਿਦ ਦੀਆਂ ਮੱਖੀਆਂ ਵਾਂਗ ਇਕੱਠੇ ਹੋ ਕੇ ਰਹਿਓ। ਆਓ ਗੁਰੂ ਕੇ ਪਿਆਰਿਓ, ਤੁਮ ਚੰਦਨ ਹਮ ਰਿੰਡ ਬਾਪੁਰੇ, ਸੰਗਤ ਤੁਮਾਰੇ ਵਾਸਾ। ਆਓ ਬੜੇ ਪਿਆਰ ਨਾਲ ਸਰਵਣ ਕਰ ਲਈਏ ਜੀ।
ਸਤ ਸੰਗਤ ਸਰਨ ਤੁਮਾਰੀ ਮਾਧੋ, ਸਤ ਸੰਗਤ ਸਰਨ ਤੁਮਾਰੀ ਮਾਧੋ, ਸੰਗਤ ਸਰਨ ਤੁਮਾਰੀ ਮਾਧੋ, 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 ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ ਮਾਧੋ, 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 ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ ਮਾਧੋ, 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 ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ। ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ, ਸੰਗ ਤੁਮਾਰੇ ਵਾਸਾ। ਨੀਚ ਰੂਖ ਤੇ ਊਚ ਪਏ ਹੈ, ਗੰਧ ਸੁਗੰਧ ਨਿਵਾਸਾ, ਗੰਧ ਸੁਗੰਧ ਨਿਵਾਸਾ ਮਾਧੋ, ਮਾਧੋ।
ਮਾਧੋ ਮਾਧੋ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ। ਮਾਧੋ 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 ਮਾਧੋ, ਸਤ ਸੰਗਤ ਸਰਨ ਤੁਮਾਰੀ। ਹਮ ਔਗਣ ਤੁਮ ਉਪਕਾਰੀ, ਹਮ ਔਗਣ ਤੁਮ ਉਪਕਾਰੀ। ਮਾਧੋ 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 ਮਾਧੋ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ। ਤੁਮ ਮੁਖ ਫੂਲ ਸਫੇਦ ਸਪਈਅਲ, ਹਮ ਬਪਰੇ ਜਸ ਕੀਰਾ, ਹਮ ਬਪਰੇ ਜਸ ਕੀਰਾ। ਤੁਮ ਮੁਖ ਫੂਲ ਸਫੇਦ ਸਪਈਅਲ, ਹਮ ਬਪਰੇ ਜਸ ਕੀਰਾ। ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧ ਮਖੀਰਾ, ਜੈਸੇ ਮਧ ਮਖੀਰਾ। ਮਾਧੋ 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 ਮਾਧੋ, ਸਤ ਸੰਗਤ ਚਰਨ ਤੁਮਾਰੀ, ਸਤ ਸੰਗਤ ਚਰਨ ਤੁਮਾਰੀ। ਮਾਧੋ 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 ਮਾਧੋ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚਮਾਰਾ, ਕਹਿ ਰਵਿਦਾਸ ਚਮਾਰਾ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ, ਓਛਾ ਜਨਮ ਹਮਾਰਾ, ਓਛਾ ਜਨਮ ਹਮਾਰਾ।
ਮਾਧੋ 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 ਮਾਧੋ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ, ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚਮਾਰਾ, ਕਹਿ ਰਵਿਦਾਸ ਚਮਾਰਾ। ਮਾਧੋ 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 ਮਾਧੋ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਮਾਧੋ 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 ਮਾਧੋ, ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਮਾਧੋ ਮਾਧੋ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਮਾਧੋ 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 ਮਾਧੋ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਤੁਮ ਚੰਦਨ ਹਮ ਰਿੰਡ ਬਾਪੁਰੇ, ਸੰਗ ਤੁਮਾਰੇ ਵਾਸਾ, ਸੰਗ ਤੁਮਾਰੇ ਵਾਸਾ, ਸੰਗ ਤੁਮਾਰੇ ਵਾਸਾ, ਸੰਗ ਤੁਮਾਰੇ ਵਾਸਾ। ਨੀਚ ਰੁਖ ਤੇ ਊਚ ਪਏ, ਗੰਧ ਸੁਗੰਧ ਨਿਵਾਸਾ, ਗੰਧ ਸੁਗੰਧ ਨਿਵਾਸਾ। ਮਾਧੋ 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 ਮਾਧੋ, ਸਤ ਸੰਗਤ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਮਾਧੋ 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 ਮਾਧੋ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ।
ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਇਹ ਮਹਾਨ ਬਾਣੀ, ਇਹ ਮਹਾਨ ਸ਼ਬਦ ਕਲ ਦੇ ਤਾਰਨ ਹਾਰੇ ਧੰਨ ਗੁਰੂ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਹੈ। ਸ਼ਬਦ ਦੀ ਸ਼ੁਰੂਆਤ ਹੁੰਦੀ ਏ, ਰਾਗ ਆਸਾ ਵਿੱਚ ਇਹ ਸ਼ਬਦ ਹੈ ਤੇ ਸ਼ੁਰੂਆਤ ਹੁੰਦੀ ਏ, ਤੁਮ ਚੰਦਨ ਹਮ ਅਰੰਡ ਵਾਪਰੇ। ਵੇਖੋ ਗੁਰੂ ਕੇ ਪਿਆਰਿਓ, ਕਿੱਡੀ ਨਿਮਾਣਤਾ ਹੈ, ਕਿੱਡੀ ਨਿਮਰਤਾ ਹੈ। ਰੱਬ ਜੀ ਤੂੰ ਠਹਿਰਿਆ ਚੰਦਨ, ਅਸੀਂ ਅਰਿੰਡ। ਅਰਿੰਡ ਵੇਖਿਆ ਕਿਸੇ ਨੇ ਕਿੱਥੇ ਹੁੰਦਾ? ਉਜਾੜਾਂ ਵਿੱਚ ਰੂੜੀਆਂ ਤੇ ਢੇਰਾਂ ਤੇ ਅਰਿੰਡ ਆਮ ਉੱਗ ਜਾਂਦੇ ਨੇ। ਅਰਿੰਡ ਵਿੱਚ ਅਵਗੁਣ ਹੈ ਕਿ ਅਰਿੰਡ ਵਿੱਚ ਬਦਬੂ ਹੈ। ਚੰਦਨ ਕਿੱਥੇ ਉਗਦਾ ਏ? ਚੰਦਨ ਉਗਦਾ ਏ ਦੂਰ ਸੁਦੂਰ ਹਿਮਾਲਿਆ ਦੀਆਂ ਉੱਚੀਆਂ ਵਾਦੀਆਂ ਵਿੱਚ। ਚੰਦਨ ਵਿੱਚ ਗੁਣ ਏ, ਠੰਡਾ ਏ ਤੇ ਖੁਸ਼ਬੂ ਵੰਡਦਾ ਏ। ਕੱਲਾ ਇਹੋ ਗੁਣ ਨਹੀਂ, ਜਿਹੜਾ ਨਾਲ ਨਾਲ ਚੰਦਨ ਦੇ ਰਹਿੰਦੀ ਲੱਕੜ ਨਾ, ਉਹ ਚਾਹੇ ਟਾਹਲੀ ਕਿੱਕਰ ਜਿਹੜੀ ਮਰਜ਼ੀ ਹੋਵੇ, ਉਹ ਚੋਂ ਚੰਦਨ ਦੀ ਖੁਸ਼ਬੂ ਆਣੀ ਸ਼ੁਰੂ ਹੋ ਜਾਂਦੀ ਹੈ। ਚੰਦਨ ਦਾ ਗੁਣ ਏ। ਗੁਰੂ ਕੇ ਪਿਆਰਿਓ, ਅਸੀਂ ਚੰਦਨ ਆ, ਅਕਾਲ ਪੁਰਖ ਚੰਦਨ ਹੈ, ਅਸੀਂ ਅਰਿੰਡ ਆ। ਹੁਣ ਦੋ ਤਰ੍ਹਾਂ ਦੇ ਬੰਦੇ ਨੇ ਸੰਗਤ ਵਿੱਚ। ਐ ਗੁਰੂ ਕੇ ਪਿਆਰਿਓ, ਬੇਨਤੀ ਤੁਹਾਨੂੰ, ਜਿੱਥੇ ਥਾਂ ਮਿਲਦੀ ਹੈ ਬੈਠ ਜਾਓ, ਆਰਾਮ ਨਾਲ ਦਰਸ਼ਨ ਕਰੋ। ਅੱਗੇ ਪੰਡਾਲ ਦੇ ਪਾਸੇ ਖਾਲੀ ਪਿਆ ਏ। ਸੰਗਤ ਨੂੰ ਬੇਨਤੀ ਏ ਕਿ ਪ੍ਰਸ਼ਾਦ ਵਾਲੇ ਕਾਊਂਟਰ ਤੇ ਭੀੜ ਨਾ ਕਰੋ, ਕੁਝ ਦੇਰ ਹਾਜ਼ਰੀ ਭਰ ਲਓ। ਵਾਰੀ ਵਾਰੀ ਦੇਗ ਪ੍ਰਸ਼ਾਦ ਲੈ ਕੇ ਜਿੰਨਾ ਜਿੰਨਾ ਸਮਾਂ ਏ ਉਹਨਾਂ ਨਾਲ ਹਾਜ਼ਰੀ ਭਰੋ। ਅਗਲਾ ਪੰਡਾਲ ਸਾਰਾ ਖਾਲੀ ਏ, ਇੱਧਰ ਆ ਕੇ ਬੈਠ ਸਕਦੇ ਆ। ਮੰਨਿਆ ਕਿ ਰਸ਼ ਜ਼ਿਆਦਾ ਹੈ, ਸੰਗਤ ਦੀ ਬਹੁਤ ਵੱਡੀ ਆਮਦ ਹੈ। ਆ ਸ਼ਬਦ ਦੀ ਸਮਾਪਤੀ ਵਿੱਚ ਸਮਾਜ ਮਿਲਵਰਤਨ ਸੁਸਾਇਟੀ ਨੂੰ ਸਨਮਾਨਿਤ ਕੀਤਾ ਜਾਣਾ ਹੈ। ਫਿਰ ਪੰਦਰਾਂ ਕੁ ਮਿੰਟ ਹੋਰ ਹਾਜ਼ਰੀ ਭਰ ਲੈਣਾ, ਫਿਰ ਸਨਮਾਨ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਏਗਾ। ਗੁਰੂ ਕੇ ਪਿਆਰਿਓ, ਦੋ ਤਰ੍ਹਾਂ ਦੇ ਮਨੁੱਖ ਨੇ, ਇੱਕ ਹੈ ਮਨਮੁਖ, ਇੱਕ ਹੈ ਗੁਰਮੁਖ। ਹੁਣ ਜਿਹੜੇ ਮਨਮੁਖ ਨੇ ਨਾ, ਉਹ ਨੇ ਬਾਂਸ ਦੀ ਤਰ੍ਹਾਂ। ਬਾਂਸ ਦੇਖਿਆ ਕਦੇ? ਬਾਂਸ, ਬੈਂਬੂਜ਼, ਉਹ ਬਾਂਸ ਦੀ ਨਿਆਈ ਹੈ।
ਜੇ ਚੰਦਨ ਦੇ ਲਾਗੇ ਛਾਗੇ ਜਿਹੜੀ ਵੀ ਲੱਕੜ ਪੌਦਾ ਉੱਗ ਜਾਏ, ਉਹਦੇ ਵਿੱਚੋਂ ਚੰਦਨ ਦੀ ਖੁਸ਼ਬੋਈ ਆਣੀ ਸ਼ੁਰੂ ਹੋ ਜਾਂਦੀ ਏ। ਇੱਕੋ ਇੱਕ ਲੱਕੜ ਏ ਬਾਂਸ ਦੀ, ਜਿਹੜੀ ਚੰਦਨ ਦੇ ਜੜ ਵਿੱਚ ਵੀ ਉੱਗ ਜਾਏ, ਉਹਦੇ ਵਿੱਚੋਂ ਚੰਦਨ ਦਾ ਰੰਗ ਤੇ ਉਹਦੀ ਖੁਸ਼ਬੋਈ ਨਹੀਂ ਆਉਂਦੀ। ਆ ਭੈਣਾਂ ਨੂੰ ਬੇਨਤੀ ਹੈ, ਜਿਹੜਾ ਸੇਵਾਦਾਰ ਬੇਨਤੀ ਕਰ ਰਿਹਾ, ਬੇਨਤੀ ਨੂੰ ਪ੍ਰਵਾਨ ਕਰੋ ਭਾਈ, ਮਰਜ਼ੀ ਨਾ ਕਰੋ, ਇਹ ਰਸਤਾ ਛੱਡ ਦਿਓ ਕਿਰਪਾ ਕਰਕੇ। ਤੇ ਸੰਗਤ ਨੂੰ ਬੇਨਤੀ, ਅੱਗੇ ਅੱਗੇ ਹੋ ਕੇ ਬੈਠੋ ਜਰਾ। ਪੰਡਾਲ ਅੱਗੇ ਬਹੁਤ ਖਾਲੀ ਹੈ, ਪਿੱਛੇ ਸੰਗਤਾਂ ਦਾ ਬਹੁਤ ਭਾਰੀ ਅਜਾਮਦ ਹੈ, ਤਾਂ ਕਿ ਸਾਰੇ ਬੈਠ ਸਕਣ। ਹੁਣ ਜਿਹੜਾ ਵਾਂਸ ਹੈ ਨਾ, ਆ ਬੇਨਤੀ ਹੈ ਕਿ ਕੈਲੰਡਰ ਇਦਾਂ ਆਪ ਨਾ ਲਾਓ, ਸੇਵਾਦਾਰ ਨੂੰ ਆਣ ਦਿਓ, ਉਹਨੂੰ ਵੀਹ ਰੁਪਏ ਭੇਟਾ ਦੇ ਕੇ ਫਿਰ ਲਾਓ ਭਾਈ। ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਸਾਡਾ ਸਾਡੇ ਜਥੇ ਦਾ ਕਾਰਡ ਇਹ ਮਾਇਆ ਵਾਲੇ ਡੱਬੇ ਦੇ ਉੱਤੇ ਪਿਆ ਹੈ। ਦਾਸ ਇਸ ਘਰ ਦਾ ਮੁੱਖ ਝਾੜੂ ਬਰਦਾਰ, ਮੁੱਖ ਸੇਵਾਦਾਰ ਹੋਣ ਨਾਤੇ ਮੈਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦਾ। ਸਾਡਾ ਕਾਰਡ ਸਾਡੇ ਕੋਲੋਂ ਨਾ ਇੱਥੇ ਆਣ ਕੇ ਮੰਗੋ, ਉੱਥੇ ਪਿਆ ਏ, ਜਿਹਨੂੰ ਲੋੜ ਹੈ ਪ੍ਰਾਪਤ ਕਰ ਲਓ, ਸਾਡੇ ਕੈਮਰਾਮੈਨ ਕੋਲੋਂ ਲੈ ਲਓ। ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਬੈਠੇ ਹਾਂ। ਹੁਣ ਬਾਂਸ ਤੇ ਚੰਦਨ ਦਾ ਅਸਰ ਨਹੀਂ ਹੁੰਦਾ, ਤਾਂ ਪਾਤਸ਼ਾਹ ਨੇ ਬਾਣੀ ਵਿੱਚ ਦਰਜ ਕੀਤਾ ਕਿ ਚੰਦਨ ਦੇ ਕੋਲੇ ਰਹਿਣ ਨਾਲ ਬਾਂਸ ਨੂੰ ਫਰਕ ਨਹੀਂ ਪਿਆ। ਇੱਕ ਚੰਦਨ ਵਰਗੇ ਨੇ ਜਿਹੜੇ ਖੁਸ਼ਬੋਈ ਵੰਡਦੇ ਨੇ, ਇੱਕ ਬਾਂਸ ਵਰਗੇ ਨੇ, ਚਾਹੇ ਸੰਗਤ ਚ ਮਾਫ ਕਰਨਾ ਬੈਠੇ ਰਹਿਣ, ਕੋਈ ਅਸਰ ਨਹੀਂ ਹੁੰਦਾ। ਪਾਤਸ਼ਾਹ ਕਹਿੰਦੇ ਨੇ, ਬਾਂਸ ਵਡਾਈ ਬੁੱਢਿਆ ਇਉ ਮਤ ਡੁੱਬੈ ਕੋਏ, ਚੰਦਨ ਕੈ ਨਿਕਟੇ ਬਸੈ ਬਾਂਸ ਸੁਗੰਧ ਨਾ ਹੋਏ। ਇਹ ਮਨਮੁਖਾਂ ਦੀ ਨਿਸ਼ਾਨੀ ਹੈ। ਉਹ ਆ ਜਾਣਗੇ ਗੁਰੂ ਘਰ, ਗੁਰੂ ਘਰ ਆ ਕੇ ਵੀ ਉਹਨਾਂ ਵਿੱਚ ਨਿਮਰਤਾ ਨਹੀਂ ਆਏਗੀ। ਗੁਰੂ ਘਰ ਆ ਕੇ ਵੀ ਉਹਨਾਂ ਅੰਦਰ ਮੇਰੇ ਗੁਰੂ ਦੇ ਨਾਮ ਦਾ ਤੱਤ, ਗੁਰੂ ਦੇ ਨਾਮ ਦਾ ਰੰਗ ਅੰਦਰ ਨਹੀਂ ਲੱਗੇਗਾ। ਇਹ ਮਨਮੁਖ ਨੇ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨ ਵਸ। ਐ ਰੱਬ ਜੀ, ਤੂੰ ਉੱਚਾ, ਅਸੀਂ ਨੀਵੇਂ, ਗੰਧ ਸੁਗੰਧ ਨ ਵਾਸਾ, ਇੱਕੋ ਜਗ੍ਹਾ ਦੋ ਚੀਜ਼ਾਂ ਇਕੱਠੀਆਂ ਹੋ ਗਈਆਂ। ਅਸੀਂ ਠਹਿਰੇ ਰਿੰਡ ਵਰਗੇ, ਤੂੰ ਠਹਿਰਿਆ ਚੰਦਨ ਦੇ ਰੁੱਖ, ਖੁਸ਼ਬੋਈ ਵੰਡਣ ਵਾਲਾ। ਐ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਚੰਦਨ ਵਿੱਚ ਗੁਣ ਬਹੁਤ ਨੇ। ਵੈਦਿਕ ਧਰਮ ਵਾਲੇ ਲੋਕ ਜਿਨ੍ਹਾਂ ਨੂੰ ਹਿੰਦੂ ਧਰਮ ਕਹਿੰਦੇ ਆ, ਉਹ ਮੱਥੇ ਤੇ ਤਿਲਕ ਲਾਉਂਦੇ ਨੇ, ਇਹਦਾ ਠੰਡਾ ਹੁੰਦਾ ਹੈ, ਚੰਦਨ ਦੀ ਤਸੀਰ ਹੈ ਠੰਡੀ, ਇਸ ਕਰਕੇ ਤਿਲਕ ਲਾਇਆ ਜਾਂਦਾ ਹੈ। ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਮਾਧੋ ਕਹੀਏ ਰੱਬ, ਰਮਈਆ ਕਹੀਏ ਰੱਬ, ਗੋਬਿੰਦ ਕਹੀਏ ਰੱਬ, ਗੋਪਾਲ ਕਹੀਏ ਰੱਬ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਰੱਬ ਜੀ ਐ ਮਾਧੋ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਤੇਰੀ ਸੰਗਤ ਵਿੱਚ ਆਏ ਹਾਂ, ਪਰ ਤਕਲੀਫ ਦੀ ਗੱਲ ਪਤਾ ਕੀ ਹੈ? ਆ ਗੁਰਪੁਰਬ ਮਨਾਇਆ ਨਾ ਆਪਾਂ, ਗੁਰਪੁਰਬ ਧਿਆਨ ਦਿਓ, ਬਹੁਤ ਪਿੰਡਾਂ ਵਿੱਚ ਬੜੇ ਅਮਨ ਅਮਾਨ ਨਾਲ, ਖੁਸ਼ੀਆਂ ਖੇੜਿਆਂ ਨਾਲ ਨਾਮ ਜਪਦੇ ਹੋਏ ਗੁਰਪੁਰਬ ਮਨਾਇਆ ਗਿਆ। ਪਰ ਕਿਤੇ ਕਿਤੇ ਭਾਗਾਂ ਦੇ ਹੌਲੇ ਮਨੁੱਖ ਇਸ ਗੁਰਪੁਰਬ ਵਿੱਚ ਝਗੜੇ ਕਰ ਲਏ ਨੇ, ਥਾਣਿਆਂ ਵਿੱਚ ਕੇਸ ਲੱਗੇ ਹੋਏ ਨੇ। ਸ੍ਰੀ Khuralgarh ਸਾਹਿਬ ਸਾਡੇ ਕੋਲ ਬਹੁਤ ਇਦਾਂ ਦੀਆਂ ਅਰਜ਼ੀਆਂ ਨੇ ਤੇ ਬਾਬਾ ਜੀ ਸਾਡੇ ਪਿੰਡ ਦਾ ਝਗੜਾ ਨਿਬੇੜ ਦਿਓ, ਗੁਰਪੁਰਬ ਤੇ ਹੋ ਗਿਆ। ਵੇਖੋ, ਇੱਕ ਬੰਨੇ ਤਾਂ ਕਹਿੰਦੇ ਕਿ ਸਾਰੇ ਕਰ ਲਓ ਇੱਕ, ਇੱਕ ਬੰਨੇ ਕਹਿੰਦੇ ਸਾਧ ਸਤ ਸੰਗਤ ਮਿਲ ਰਹੀ ਹੈ ਮਾਧੋ। ਫਿਰ ਇਹ ਗੱਲਾਂ ਨਾਲ ਹੀ, ਗੱਲਾਂ ਨਾਲ ਗੋਬਿੰਦ ਨਹੀਂ ਮਿਲਣਾ ਪਿਆਰਿਓ। ਇਹ ਤਾਂ ਮੇਰੇ ਗੁਰੂ ਦੀ ਜੋ ਗਲੀ ਹੈ ਨਾ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਇਹ ਤਾਂ ਸਿਰ ਪਹਿਲਾਂ ਦੇਣਾ ਕਬੂਲ ਕਰ, ਫਿਰ ਤੈਨੂੰ ਗੁਰੂ ਆਪਣੀ ਖੁਸ਼ੀ ਦੇਵੇਗਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਰੱਬ ਜੀ ਅਸੀਂ ਤੇਰੀ ਸੰਗਤ ਵਿੱਚ, ਤੇਰੀ ਸ਼ਰਨ ਵਿੱਚ ਆਏ ਹਾਂ, ਸਾਡੇ ਤੇ ਮਿਹਰਬਾਨ ਮਿਹਰਬਾਨ ਦਇਆਵਾਨ ਸਾਡੇ ਤੇ ਕਿਰਪਾ ਕਰ। ਹਮ ਔਗਨ ਤੁਮ ਉਪਕਾਰੀ, ਅਸੀਂ ਔਗਣਾਂ ਦੇ ਭਰੇ ਹੋਏ, ਤੂੰ ਪਰ ਉਪਕਾਰ ਕਰਨ ਵਾਲਾ ਐ ਦਾਤਾਰ ਪ੍ਰਭ ਸੁਆਮੀ, ਸਾਡੇ ਤੇ ਕਿਰਪਾ ਕਰ। ਤੁਮ ਮਖਤੂਲ ਸਫੇਦ ਸਪਈਅਲ ਹਮ ਬਪਰੇ ਜਸ ਕੀਰਾ। ਤੂੰ ਸਫੇਦ ਏਡਾ ਤੂੰ ਪ੍ਰਕਾਸ਼ਮਾਨ ਹੈ ਜਿੱਦਾਂ ਰੇਸ਼ਮ ਹੈ, ਤੂੰ ਰੇਸ਼ਮ ਦੀ ਤਰ੍ਹਾਂ ਸੁੰਦਰ ਪਿਆ ਏ, ਅਸੀਂ ਹਮ ਬਪਰੇ ਜਸ ਕੀਰਾ, ਅਸੀਂ ਕੀੜਿਆਂ ਦੇ ਵਰਗੇ। ਦੇਖੋ ਨਿਮਰਤਾ ਵੇਖੋ, ਮੇਰੇ ਗੁਰੂ ਰਵਿਦਾਸ ਦੀ ਨਿਮਰਤਾ ਵੇਖੋ, ਆਪ ਰੱਬ ਦਾ ਰੂਪ ਨੇ, ਨਿਮਰਤਾ ਏਡੀ ਕਿ ਆਪਣੇ ਆਪ ਨੂੰ ਕੀੜਾ ਕਹਿ ਰਹੇ ਨੇ। ਮਾਫ ਕਰਨਾ, ਮੇਰੇ ਗੁਰੂ ਰਵਿਦਾਸ ਕੀੜਾ ਨਹੀਂ, ਮੇਰੇ ਗੁਰੂ ਤਾਂ ਇਸ ਜੱਗ ਦੇ ਤਾਰਨਹਾਰ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਵਾਜ਼ ਨਹੀਂ ਆਈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂ, ਗੁਰੂ ਕੇ ਪਿਆਰਿਓ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਤ ਮਖੀਰਾ। ਸ਼ਹਿਦ ਦੀਆਂ ਮੱਖੀਆਂ ਵੇਖੀਆਂ ਨਾ ਕਦੇ? ਉਹਨਾਂ ਦਾ ਬੜਾ ਹੀ ਪ੍ਰੇਮ ਹੈ, ਬੜਾ ਹੀ ਇਕੱਠ ਹੈ। ਉਹਦੇ ਵਿੱਚ ਇੱਕ ਨੇ ਸਿਪਾਹੀ ਜਿਹੜੇ ਰੱਖਿਆ ਕਰਦੇ ਨੇ ਛੱਤੇ ਦੀ, ਇੱਕ ਨੇ ਕਾਮੇ ਜਿਹੜੇ ਪੂਰਾ ਦਿਨ ਉੱਡ ਕੇ ਫੁੱਲਾਂ ਦਾ ਪਰਾਗ ਸ਼ਹਿਦ ਚੂਸ ਕੇ ਲਿਆਂਦੇ ਨੇ ਤੇ ਆਪਣੇ ਘਰ ਨੂੰ ਭਰਦੇ ਨੇ। ਇੱਕ ਰਾਣੀ ਮੱਖੀ ਹੈ ਜਿਹੜੀ ਜਨਮ ਦਿੰਦੀ ਬੱਚਿਆਂ ਨੂੰ, ਤੇ ਆਪਾਂ ਵੀ ਜਿੱਦਾਂ ਸਮਾਜ ਦੀ ਵੰਡ ਕਰ ਲਈਏ, ਕੁਝ ਕੰਮ ਕਰਨ, ਕੁਝ ਰਾਖੀ ਕਰਨ, ਕੁਝ ਨੀਤੀਆਂ ਬਣਾਉਣ, ਕੁਝ ਨੀਤੀਆਂ ਲਾਗੂ ਕਰਨ, ਸਾਡੀ ਚੜ੍ਹਦੀ ਕਲਾ ਨਾ ਹੋ ਜਾਏ। ਦੁੱਖ ਦੀ ਗੱਲ ਪਤਾ ਕੀ ਹੈ? ਅਸੀਂ ਆਪਣੇ ਕਿਸੇ ਬੰਦੇ ਨੂੰ ਚੌਧਰੀ ਬਣਾਉਣਾ ਨਹੀਂ ਚਾਹੁੰਦੇ। ਜੇ ਕੋਈ ਪ੍ਰਧਾਨ ਬਣ ਜਾਵੇ ਨਾ ਚੌਧਰੀ, ਤਾਂ ਆਪਣੇ ਲੱਤਾਂ ਖਿੱਚਣ ਲੱਗ ਜਾਂਦੇ, ਦਸ ਬੰਦੇ ਲੱਤਾਂ ਖਿੱਚਦੇ ਰਹਿੰਦੇ ਨੇ ਵੀ ਪ੍ਰਧਾਨ ਕਿਵੇਂ ਬਣ ਗਿਆ। ਉਂਝ ਗੁਰੂ ਘਰ ਵਿੱਚ ਕੋਈ ਪ੍ਰਧਾਨ ਕੋਈ ਚੌਧਰੀ ਨਹੀਂ ਹੈ, ਪਰ ਪ੍ਰਬੰਧ ਨੂੰ ਚਲਾਉਣ ਲਈ ਇਹ ਪ੍ਰਧਾਨ ਇਹ ਚੌਧਰੀ ਬਣਾਉਣੇ ਪੈਂਦੇ ਨੇ। ਕਿਸੇ ਨੂੰ ਬਣਾ ਤਾਂ ਲਓ, ਲੱਤਾਂ ਖਿੱਚਣ ਵਾਲੇ ਨਾਲ ਹੀ ਨਹੀਂ ਖਿੱਚਣ ਲੱਗ ਜਾਣਗੇ। ਮੇਰੇ ਕਹਿਣ ਤੋਂ ਕੀ ਭਾਵ? ਸੰਕਲਪ ਤਾਂ ਲਿਆ ਸੀ ਪਾਤਸ਼ਾਹ ਤੇਰਾ ਹੁਕਮ ਮੰਨਾਂਗੇ। ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ। ਜਿਸ ਜਾਤ ਦਾ ਜਿਸ ਗੋਤ ਦਾ ਜਨਮ ਭੈੜਾ ਸੀ, ਕਮੀਣ ਸੀ, ਨੀਵਾਂ ਸੀ, ਇਹ ਧੰਨ ਮਾਤਾ ਦੇ ਕਲਸੇ ਰਾਜ, ਮਾਤਾ ਕਲਸਾ ਦੇ ਰਾਜ ਦੁਲਾਰੇ ਨੇ ਇਸ ਜਾਤ ਗੋਤ ਵਿੱਚ ਅਵਤਾਰ ਲੈ ਕਰਕੇ ਸਾਡੇ ਜੁਗਾ ਜਗੰਤਰਾਂ ਦੇ ਹਨੇਰੇ ਨੂੰ ਦੂਰ ਕਰ ਦਿੱਤਾ ਹੈ। ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚਮਾਰਾ। ਐ ਅਕਾਲ ਪੁਰਖ, ਮੈਂ ਤੇਰੀ ਸੇਵਾ ਨਹੀਂ ਕਰ ਸਕਿਆ। ਮਾਫ ਕਰਨਾ, ਇਸ ਤੁਕ ਦੇ ਅਰਥ ਕਈ ਕਰਦੇ ਨੇ ਕਿ ਗੁਰੂ ਰਵਿਦਾਸ ਕਹਿ ਰਿਹਾ ਮੈਂ ਰਾਜੇ ਰਾਮ ਦੀ ਸੇਵਾ ਨਹੀਂ ਕੀਤੀ। ਨਾ ਨਾ, ਰਾਜਿਆਂ ਰਾਣੀਆਂ ਨੂੰ ਗੁਰੂ ਗ੍ਰੰਥ ਸਾਹਿਬ 'ਚ ਕੋਈ ਥਾਂ ਨਹੀਂ। ਜੇ ਕਿਤੇ ਨਾਮ ਆਏ ਨੇ ਤਾਂ ਉਹਨਾਂ ਦੇ ਲਿਖੇ ਹੋਏ ਨੇ, ਉਹਨਾਂ ਦੇ ਵਰਤਾਂਤ ਲਿਖੇ ਹੋਏ ਨੇ ਕਿ ਫਲਾਣੇ ਰਾਜੇ ਨੇ ਆਹ ਕੁਛ ਕੀਤਾ, ਆਹ ਖੱਟਿਆ। ਇੱਥੇ ਰਾਜਾ ਰਾਮ ਤੋਂ ਭਾਵ ਅਕਾਲ ਪੁਰਖ ਹੈ। ਇਹ ਰਾਜਾ ਰਾਮ ਦੁਨਿਆਵੀ ਰਾਮ ਨਹੀਂ, ਦੁਨਿਆਵੀ ਰਾਜਾ ਨਹੀਂ ਹੈ। ਇਹਦਾ ਭਾਵ ਹੈ ਅਕਾਲ ਪੁਰਖ ਪ੍ਰਭੂ। ਰਾਜਾ ਰਾਮ ਕੀ ਸੇਵ ਨਾ ਕੀਨੀ। ਉਦਾਹਰਣ ਦੇ ਤੌਰ ਤੇ ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਗੁਰੂ ਨਾਨਕ ਨੀਚ ਥੋੜੀ ਸੀ ਕਿਤੇ। ਗੁਰੂ ਨਾਨਕ ਕਹਿ ਰਹੇ ਨੇ ਕਿ ਨੀਚ ਹਾਂ। ਨਾ ਨਾ, ਉਹ ਤਾਂ ਸਾਨੂੰ ਨੀਚਿਆਂ ਨੂੰ ਉੱਚੇ ਕਰਨ ਲਈ ਆਏ ਸਨ। ਜਪ ਤਪ ਸੰਜਮ ਧਰਮ ਨਾ ਕਮਾਇਆ ਸੇ। ਕਹਿੰਦੇ ਜਪ ਨਹੀਂ ਕੀਤਾ, ਤਪ ਨਹੀਂ ਕੀਤਾ। ਗੁਰੂ ਨਾਨਕ ਜੀ ਨਾਲ ਜਪ ਤਨ ਜਪ ਤਪ ਕਿਹਨੇ ਕਰਨਾ ਹੈ? ਉਹ ਸਿਰਫ ਸਾਨੂੰ ਸਮਝਾਉਣ ਦੀ ਗੱਲ ਹੈ ਕਿ ਇਹ ਦੁਨੀਆ ਵਾਲਿਓ, ਇਹ ਜਪ ਤਪ ਕਰਨ ਨਾਲ ਤੁਹਾਡੇ ਮਨ ਨੂੰ ਸੁੱਧ ਆਉਂਦੀ ਹੈ, ਤੁਹਾਡੇ ਮਨ ਨੂੰ ਸੁਰਤ ਆਉਂਦੀ ਹੈ। ਸੋ ਮੈਂ ਬੇਨਤੀ ਕਰਾਂ ਪ੍ਰਬੰਧਕਾਂ ਨੂੰ, ਬਾਬਾ।